ਅੰਮ੍ਰਿਤਸਰ ਦੇ ਵਿੱਚ ਅੱਜ ਜੋ ਸਵੇਰੇ ਸਵੇਰੇ ਬੰਬ ਬਲਾਸਟ ਹੋਇਆ, ਉਸ ਨੂੰ ਲੈ ਕੇ ਹੁਣ ਇੱਕ ਵੱਡਾ ਖੁਲਾਸਾ ਹੋ ਰਿਹਾ। ਜੀ ਹਾਂ, ਜਦੋਂ ਬੰਬ ਬਲਾਸਟ ਹੁੰਦਾ, ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਪੂਰੀ ਜੋ ਹੈ ਦਹਿਸ਼ਤ ਦਾ ਮਾਹੌਲ ਬਣ ਜਾਂਦਾ, ਉੱਥੇ ਹੀ ਮੌਕੇ ਦੇ ਉੱਤੇ ਅਫਰਾ ਤਫਰੀ ਮਚ ਜਾਂਦੀ ਹੈ। ਦੱਸਦੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਹੁੰਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਸਵਾਲ ਇਹ ਖੜੇ ਹੁੰਦੇ ਨੇ ਕਿ ਕੋਈ ਵੱਡਾ ਕਾਂਡ ਹੋਣ ਵਾਲਾ ਸੀ ਪੰਜਾਬ ਦੇ ਵਿੱਚ, ਤਾਂ ਮੰਗਲਵਾਰ ਸਵੇਰੇ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਜੋ ਬੰਬ ਧਮਾਕਾ ਹੁੰਦਾ ਹੈ, ਉਸ ਵਿੱਚ ਵਿਅਕਤੀ ਬੁਰੀ ਤਰੀਕੇ ਨਾਲ ਜ਼ਖਮੀ ਹੋ ਜਾਂਦਾ। ਕਿਵੇਂ ਜੋ ਤਸਵੀਰਾਂ ਸਾਹਮਣੇ ਆਈਆਂ ਸਨ, ਜਿਸ ਵਿੱਚ ਵਿਅਕਤੀ ਟੁਕੜੇ ਟੁਕੜੇ ਹੋ ਜਾਂਦਾ ਹੈ, ਉਸ ਦੀਆਂ ਲੱਤਾਂ ਬਾਹਾਂ ਜੋ ਹੈ ਉਸ ਦੇ ਸਰੀਰ ਤੋਂ ਵੱਖ ਹੋ ਜਾਂਦੀਆਂ ਨੇ, ਖੂਨ ਦੇ ਨਾਲ ਲੱਥਪੱਥ ਉਹ ਜੋ ਸ਼ਖਸ ਹੁੰਦਾ ਉਹ ਤਸਵੀਰਾਂ ਦੇ ਵਿੱਚ ਨਜ਼ਰ ਆਉਂਦਾ ਹੈ। ਹੁਣ ਦੱਸ ਦਈਏ ਕਿ ਉਸ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੰਬ ਚੁੱਕਦੇ ਸਮੇਂ ਇੱਕ ਧਮਾਕੇ ਦੇ ਵਿੱਚ ਉਸਦੇ ਹੱਥ ਤੇ ਲੱਤਾਂ ਉੱਡ ਗਈਆਂ ਸੀ। ਧਮਾਕੇ ਤੋਂ ਬਾਅਦ ਮੌਕੇ ਤੇ ਅੱਗ ਵੀ ਲੱਗ ਜਾਂਦੀ ਹੈ। ਉੱਥੇ ਪੁਲਿਸ ਸੂਤਰਾਂ ਮੁਤਾਬਿਕ ਇਹ ਧਮਾਕਾ ਜੋ ਸੀ ਅੱਤਵਾਦੀ ਸੰਗਠਨ ਬੱਬਰ ਖਾਲਸਾ ਨੇ ਕੀਤਾ ਸੀ ਦੱਸਿਆ ਜਾ ਰਿਹਾ ਤੇ ਮ੍ਰਿਤਕ ਇਸੇ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ। ਧਮਾਕੇ ਤੋਂ ਬਾਅਦ ਮੌਕੇ ਤੇ ਪਹੁੰਚੇ ਪੰਜਾਬ ਪੁਲਿਸ ਦੇ ਬਾਰਡਰ ਰੇਂਜ ਦੇ ਡੀਆਈਜੀ ਸਤਿੰਦਰ ਸਿੰਘ ਨੇ ਵੀ ਮੰਨਿਆ ਕਿ ਉਹ ਅੱਤਵਾਦੀ ਘਟਨਾ ਸੀ, ਮਰਨ ਵਾਲਾ ਆਦਮੀ ਹਥਿਆਰਾਂ ਦੀ ਖੇਪ ਲੈਣ ਆਇਆ ਸੀ, ਇਸ ਦੌਰਾਨ ਧਮਾਕਾ ਹੋ ਜਾਂਦਾ ਤੇ ਟੁਕੜੇ ਟੁਕੜੇ ਜੋ ਹੁੰਦਾ ਉਹ ਵਿਅਕਤੀ ਹੋ ਜਾਂਦਾ ਹੈ। ਡੀਆਈਜੀ ਨੇ ਕਿਹਾ ਕਿ ਮ੍ਰਿਤਕਾਂ ਦੀਆਂ ਜੇਬਾਂ ਤੋਂ ਕੁਝ ਸਬੂਤ ਵੀ ਮਿਲੇ ਨੇ, ਉਹਨਾਂ ਦੀ ਪਛਾਣ ਕੀਤੀ ਜਾ ਰਹੀ ਹੈ, ਉਹ ਕਿਸ ਅੱਤਵਾਦੀ ਸੰਗਠਨ ਨਾਲ ਜੁੜਿਆ ਹੋਇਆ ਸੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਜੋ ਨਾਮ ਸਾਹਮਣੇ ਆ ਰਿਹਾ ਉਹ ਬੱਬਰ ਖਾਲਸਾ ਦਾ ਸਾਹਮਣੇ ਆ ਰਿਹਾ। ਉੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਮਨਿੰਦਰ ਸਿੰਘ ਨੇ ਕਿਹਾ ਕਿ ਪਾਕਿਸਤਾਨੀ ਏਜੰਸੀਆਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ਾਂ ਕਰ ਰਹੀਆਂ ਨੇ। ਧਮਾਕੇ ਤੋਂ ਬਾਅਦ ਦੀਆਂ ਜੇਕਰ ਅਸੀਂ ਗੱਲ ਕਰੀਏ, ਤਿੰਨ ਤਸਵੀਰਾਂ ਵੀ ਸਾਹਮਣੇ ਆਈਆਂ। ਉੱਥੇ ਚਸ਼ਮਦੀਦਾਂ ਦਾ ਕਹਿਣਾ ਸੀ ਕਿ ਉਹ ਇੱਕ ਜ਼ੋਰਦਾਰ ਧਮਾਕਾ ਸੀ। ਜੀ ਹਾਂ, ਉਹਨਾਂ ਨੇ ਕਿਹਾ ਕਿ ਜਿਵੇਂ ਹੀ ਧਮਾਕਾ ਹੋਇਆ ਇੰਨੀ ਕੁ ਜ਼ਿਆਦਾ ਇਲਾਕੇ ਦੇ ਵਿੱਚ ਦਹਿਸ਼ਤ ਮਚ ਗਈ ਸੀ। ਧਮਾਕਾ ਅੰਮ੍ਰਿਤਸਰ ਦੀ ਰਿਹਾਇਸ਼ੀ ਕਲੋਨੀ ਡੀਸੈਂਟ ਐਵਨਿਊ ਦੇ ਬਾਹਰ ਹੋਇਆ ਸੀ। ਕਲੋਨੀ ਦੇ ਵਿੱਚ ਰਹਿਣ ਵਾਲੇ ਇੱਕ ਚਸ਼ਮਦੀਦ ਨੇ ਦੱਸਿਆ ਕਿ ਸਵੇਰੇ ਲਗਭਗ ਸਾਢੇ ਨੌ ਵਜੇ ਅਚਾਨਕ ਇੱਕ ਜ਼ੋਰਦਾਰ ਧਮਾਕਾ ਹੁੰਦਾ ਹੈ। ਧਮਾਕੇ ਦੀ ਆਵਾਜ਼ ਸੁਣ ਕੇ ਜਦੋਂ ਲੋਕ ਬਾਹਰ ਆ ਜਾਂਦੇ ਨੇ ਤਾਂ ਉੱਥੋਂ ਇੱਕ ਵਿਅਕਤੀ ਦਰਦ ਨਾਲ ਕਰਾਹ ਰਿਹਾ ਹੁੰਦਾ ਹੈ। ਉਸ ਦੀਆਂ ਬਾਹਾਂ ਤੇ ਲੱਤਾਂ ਦੇ ਟੁਕੜੇ-ਟੁਕੜੇ ਹੋ ਚੁੱਕੇ ਹੁੰਦੇ ਨੇ, ਕੁਝ ਝਾੜੀਆਂ ਨੂੰ ਵੀ ਅੱਗ ਲੱਗੀ ਹੁੰਦੀ ਹੈ। ਲੋਕ ਤੁਰੰਤ ਪੁਲਿਸ ਨੂੰ ਸੂਚਿਤ ਕਰਦੇ ਨੇ, ਜ਼ਖਮੀਆਂ ਨੂੰ ਗੁਰੂ ਨਾਨਕ ਦੇਵ ਹਸਪੀਟਲ ਪਹੁੰਚਾਇਆ ਜਾਂਦਾ ਹੈ, ਉਹ ਉੱਥੇ ਹੀ ਜੋ ਹੈ ਆਪਣਾ ਦਮ ਤੋੜ ਦਿੰਦਾ। ਧਮਾਕੇ ਦੀ ਸੂਚਨਾ ਮਿਲਦੇ ਹੀ ਬਾਲ ਕਲਾ ਚੌਂਕੀ ਇੰਚਾਰਜ ਜੋਗਿੰਦਰ ਸਿੰਘ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਮਨਿੰਦਰ ਸਿੰਘ ਜੋ ਹੁੰਦੇ ਨੇ ਉਹ ਮੌਕੇ ਤੇ ਪਹੁੰਚ ਜਾਂਦੇ ਨੇ। ਉੱਥੇ ਹੀ ਜੋ ਡੀਆਈਜੀ ਨੇ ਉਹਨਾਂ ਨੇ ਕਿਹਾ ਕਿ ਮਰਨ ਵਾਲਾ ਵਿਅਕਤੀ ਅੱਤਵਾਦੀ ਸੰਗਠਨ ਲਈ ਕੰਮ ਕਰ ਰਿਹਾ ਸੀ। ਧਮਾਕੇ ਦੀ ਸੂਚਨਾ ਮਿਲਣ ਤੋਂ ਬਾਅਦ ਪੰਜਾਬ ਪੁਲਿਸ ਦੇ ਬਾਰਡਰ ਰੇਂਜ 'ਚ ਡੀਆਈਜੀ ਸਤਿੰਦਰ ਸਿੰਘ ਨੇ ਖੁਦ ਮੌਕੇ ਦਾ ਦੌਰਾ ਕੀਤਾ। ਉਹਨਾਂ ਕਿਹਾ ਕਿ ਮ੍ਰਿਤਕ ਕਿਸੇ ਅੱਤਵਾਦੀ ਸੰਗਠਨ ਦੁਆਰਾ ਰੱਖੇ ਹਥਿਆਰਾਂ ਦੀ ਖੇਪ ਲੈਣ ਦੇ ਵਾਸਤੇ ਇੱਥੇ ਆਇਆ ਹੋਇਆ ਸੀ। ਇਹ ਧਮਾਕਾ ਇੱਕ ਖੰਭੇ ਦੇ ਕੋਲ ਹੋਇਆ। ਆਮ ਤੌਰ ਤੇ ਅੱਤਵਾਦੀ ਆਪਣੀ ਸਹੀ ਸਥਿਤੀ ਦਰਸਾਉਣ ਦੇ ਲਈ ਅਜਿਹੇ ਥੰਮਾਂ ਜਾਂ ਕਿਸੇ ਹੋਰ ਚਿੰਨ੍ਹ ਦੀ ਵਰਤੋਂ ਕਰਦੇ ਨੇ, ਚੋਣ ਕਰਦੇ ਨੇ। ਉੱਥੇ ਡੀਆਈਜੀ ਮੁਤਾਬਿਕ ਮ੍ਰਿਤਕ ਵਿਅਕਤੀ ਦੀ ਪਛਾਣ ਕੀਤੀ ਜਾ ਰਹੀ ਹੈ, ਉਸ ਦੀ ਜੇਬ ਦੇ ਵਿੱਚੋਂ ਕੁਝ ਸਬੂਤ ਮਿਲੇ ਨੇ ਜਿਨ੍ਹਾਂ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਇਹ ਕਿਸੇ ਅੱਤਵਾਦੀ ਸੰਗਠਨ ਦੇ ਲਈ ਕੰਮ ਕਰ ਰਿਹਾ ਸੀ। ਉੱਥੇ ਹੀ ਦਿਹਾਤੀ ਪੁਲਿਸ ਦੇ ਐਸਐਸਪੀ ਮਨਿੰਦਰ ਸਿੰਘ ਨੇ ਕਿਹਾ ਕਿ ਜਿਵੇਂ ਹੀ ਇਹ ਘਟਨਾ ਹੋਈ ਸੀ ਤਾਂ ਫੋਰੈਂਸਿਕ ਟੀਮਾਂ ਜੋ ਸੀ ਮੌਕੇ ਤੇ ਪਹੁੰਚ ਚੁੱਕੀਆਂ ਸੀ ਤੇ ਹਰ ਪਹਿਲੂ ਤੋਂ ਜਾਂਚ ਜੋ ਹੈ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ ਨੇ ਜਿਨ੍ਹਾਂ ਵਿੱਚ ਹਥਿਆਰਾਂ ਦੀ ਖੇਪ ਨੂੰ ਕਿਸੇ ਅਣਜਾਣ ਜਗ੍ਹਾ ਤੇ ਰੱਖਿਆ ਗਿਆ ਸੀ ਤੇ ਫਿਰ ਅੱਤਵਾਦੀ ਇਸ ਨੂੰ ਲੈ ਕੇ ਚਲੇ ਗਏ ਸਨ। ਸੰਭਵ ਹੈ ਕਿ ਮ੍ਰਿਤਕ ਇੱਥੇ ਬੰਬਾਂ ਦੀ ਖੇਪ ਲੈਣ ਲਈ ਆਇਆ ਹੋਇਆ ਸੀ ਤੇ ਹੋ ਸਕਦਾ ਧਮਾਕੇ ਦੇ ਵਿੱਚ ਮਾਰਿਆ ਗਿਆ ਹੋਵੇ। ਉੱਥੇ ਪਾਕਿਸਤਾਨੀ ਏਜੰਸੀਆਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਲਗਾਤਾਰ ਕੋਸ਼ਿਸ਼ਾਂ ਕਰ ਰਹੀਆਂ ਨੇ, ਇਹ ਵੀ ਕਿਹਾ ਜਾ ਰਿਹਾ ਹੈ। ਇਸ ਦੇ ਨਾਲ ਹੀ ਜਿਹੜੀ ਥਾਂ ਦੇ ਉੱਤੇ ਬਲਾਸਟ ਹੋਇਆ ਸੀ, ਉੱਥੇ ਨੇੜੇ ਤੇੜੇ ਦੇ ਇਲਾਕੇ ਦਾ ਬਿਕਰਮ ਸਿੰਘ ਮਜੀਠੀਆ ਨੇ ਦੌਰਾ ਕੀਤਾ ਤੇ ਨਾਲ ਹੀ ਚਸ਼ਮਦੀਦਾਂ ਦੇ ਨਾਲ ਗੱਲਬਾਤ ਕਰਦੇ ਵੀ ਨਜ਼ਰ ਆਏ।
ਮੈਂ ਕਿਹਾ ਮੇਰੇ ਬੇਟੇ ਨੂੰ ਆਖਿਆ ਦੁਕਾਨ ਤੋਂ, ਮੈਂ ਕਿਹਾ ਜਾ ਕੇ ਧਰਤੀ ਵੇਖਿਆ ਯਾਰ, ਕੋਈ ਪਟਾਕਾ ਪਿਆ ਤਾਂ ਟਾਇਰ ਟੂਰ ਫੜ ਗਿਆ ਤੇ ਇੱਧਰ ਉੱਧਰ ਵੇਖਿਆ ਇਹ ਤੇ ਕੋਈ ਵੀ ਟਾਇਰ ਟੂਰ ਤੇ ਕੋਈ ਨਹੀਂ ਫੜਿਆ। ਤੇ ਮੁੜ ਕੇ ਬੇਟਾ ਮੈਂ ਉਹ ਉਹ ਧੂੰਆਂ ਨਿਕਲਿਆ ਅੰਦਰੋਂ, ਉਹ ਨਹੀਂ ਭੱਜ ਉੱਥੇ ਗਿਆ ਉਹ ਮੁੰਡਾ ਇੱਕ, ਉਹ ਜਿਵੇਂ ਕੋਈ ਹੱਥ 'ਚ ਫੜਿਆ ਹੈਗਾ, ਉਹ ਜਦ ਚਲਾਉਣ ਚਲਾਉਣ ਦੇ ਚੱਕਰ 'ਚ ਹੋਊਗਾ, ਕੋਈ ਨਿਕਲਿਆ ਹੋਊਗਾ ਕੋਈ ਬੱਸ ਬੁੱਸ ਕੋਈ।
ਨਹੀਂ, ਉਹ ਮੋਟਰ ਇਕੱਲਾ ਹੀ ਸੀ ਕਿ ਮੋਟਰ?
ਕੱਲਾ ਹੀ, ਕੱਲਾ ਹੀ, ਕੱਲਾ ਹੀ, ਕੱਲਾ ਹੀ ਮੁੰਡਾ ਨੇ ਇਕੱਲਾ ਹੀ ਤੇ ਉਹਨੇ ਹੱਥ 'ਚ ਫੜਿਆ ਸੀ। ਉਹ ਉਹਦੇ ਬਾਂਹ ਵੀ ਉੱਡ ਗਈ, ਲੱਤ ਵੀ ਉੱਡ ਗਈ ਤੋਂ ਮੂੰਹ ਮੂੰਹ ਵੀ ਉੱਡ ਗਿਆ ਸਾਰਾ ਹੀ। ਪਤਾ ਨਹੀਂ ਜਾਂ ਉਹ ਕੋਈ ਚੈੱਕ ਕਰ ਲਿਆ, ਕੀ ਕਰ ਲਿਆ ਕੀ ਨਹੀਂ।
ਤੁਸੀਂ ਉਦੋਂ ਦੁਕਾਨ ਖੋਲ ਲਈ ਸੀ?
ਇੱਥੇ ਦੁਕਾਨ ਖੋਲ੍ਹੀ ਸੀ, ਦੁਕਾਨ ਦੇ ਵਿੱਚ ਬੈਠੇ।
ਤੇ ਆਵਾਜ਼ ਖੜਕਾ ਬਾਵਾ ਸੀ?
ਬੜੀ ਆਵਾਜ਼ ਜ਼ੋਰ ਜ਼ੋਰ ਦਾ ਧਮਾਕਾ ਆਇਆ। ਮੈਂ ਕਿਹਾ ਬੰਬ ਬਹੁਤ ਜ਼ਿਆਦਾ ਵੱਡਾ ਫੜ ਗਿਆ। ਮੈਂ ਕਿਹਾ ਜ਼ਿਆਦਾ ਟਾਇਰ ਫੜ ਗਿਆ ਲਾਗੇ ਸਾਡੇ ਜਾਂ ਬੰਬ ਫੜ ਗਿਆ। ਪਰ ਵੇਖਿਆ ਤਾਂ ਉੱਥੇ ਸਾਰੀ ਅੱਗ ਉੱਗ ਲੱਗ ਗਈ ਮੁੜ ਕੇ ਸਾਰੀ ਉੱਥੇ।
ਚਲੋ, ਜੋ ਵੀ ਸਹੀ ਹੈ ਨਾ, ਆਪਾਂ ਦੱਸਣਾ।
ਅਸੀਂ ਦੇ ਵਿੱਚ
ਪੁਲਿਸ ਦੇ ਦਬਾਅ ਇੰਨਾ ਆਇਓ ਕਿਉਂਕਿ ਸਹੀ ਗੱਲ ਹੈ, ਲਾਅ ਐਂਡ ਆਰਡਰ ਕੰਟਰੋਲ ਹੋਊਗਾ ਫੇਰ ਕੁਝ ਹੈ, ਨਹੀਂ ਤਾਂ ਨੁਕਸਾਨ ਸਾਰੇ ਪੰਜਾਬ ਦਾ ਹੈ।
ਨਹੀਂ, ਸਾਰੇ ਪੰਜਾਬ ਦਾ ਇਹ ਨੁਕਸਾਨ, ਸਾਰੇ ਪੰਜਾਬ ਦਾ ਹੀ।
ਚਲੋ, ਬਚਾ ਬਾਕੀ ਨਹੀਂ ਬਚਾ। ਕੀ ਹੋਇਆ ਮਾਤਾ ਜੀ? ਠੀਕ ਹੋ ਤੁਸੀਂ? ਇੱਥੇ ਹੀ ਸੀ?
ਇੱਥੇ ਬੈਠੀ ਸੀ
ਅੱਛਾ,
ਜਦੋਂ ਧਮਾਕਾ ਹੋ ਸਾਢੇ ਨੌ ਵਜੇ ਜਦੋਂ ਧਮਾਕਾ ਹੋਇਆ ਤਾਂ ਮੇਰੇ ਨਾਲ ਦੇ ਇੱਥੇ ਖੜੇ ਸੀ ਤੇ ਮੈਂ ਧਮਾਕਾ ਹੋਇਆ ਤਾਂ ਮੈਂ ਮੇਰੇ ਮੂੰਹ ਤੋਂ ਕੀ ਨਿਕਲਿਆ, ਮੈਂ ਕਿਹਾ ਹਾਏ ਬੰਬ ਫਟ ਗਿਆ।
ਕਿੰਨੇ ਵਜੇ ਦਾ ਟਾਈਮ? ਸਾਢੇ ਨੌ ਵਜੇ। ਹਾਂ ਹਾਂ।
ਇੱਦਾਂ ਨਿਕਲਿਆ, ਮੈਂ ਇੱਥੇ ਨਾਲੇ ਢੇਰੀ ਹੋ ਗਈ ਆ, ਮੈਨੂੰ ਨੀ ਕੁਛ ਵੀ ਪਤਾ।
ਬਹੁਤ ਆਵਾਜ਼ ਆਈ ਹੈ।
ਬੜੀ ਆਵਾਜ਼ ਆਈ ਆ। ਇਹ ਭੱਜ ਗਏ ਉਧਰ ਨੂੰ, ਮੁੰਡੇ ਆਏ, ਫਿਰ ਤੁਸੀਂ ਅੱਗੋਂ ਤੁਸੀਂ ਦੇਖੋ, ਮੈਨੂੰ ਬਾਅਦ ਚ ਆਏ ਆਈ ਨਹੀਂ ਤਾਂ ਟਾਇਰ ਕੋਈ ਫਟਿਆ, ਅਸੀਂ ਇਹ ਸਮਝਿਆ।
ਅੱਛਾ, ਪੁਲਿਸ ਕਿੰਨੇ ਚਿਰ ਮਗਰੋਂ ਆਈ ਫਿਰ?
ਛੇਤੀ ਆ ਗਈ, ਛੇਤੀ ਆ ਗਈ। ਪੰਜ ਸੱਤ ਮਿੰਟ ਬਾਅਦ ਜਦੋਂ ਫੋਨ ਕੀਤਾ ਨਾ, ਉਦੋਂ ਆ ਗਏ।
ਅੱਛਾ, ਫੋਨ ਕੀਤਾ ਫੇਰ।
ਹਾਂ, ਫੋਨ ਕੀਤਾ ਉਦੋਂ।
ਤੇ ਨੁਕਸਾਨ ਹੋਰ ਕਿਸੇ ਦਾ? ਇਕੱਲਾ ਹੀ ਸੀ ਬੰਦਾ?
ਇਹ ਨਹੀਂ ਪਤਾ ਕਿ
ਉਦੋਂ ਆਵਾਜਾਈ ਨਹੀਂ ਸੀ ਸੜਕ ਤੇ?
ਬਹੁਤ ਜ਼ਿਆਦਾ ਆਵਾਜਾਈ ਸੀ, ਉੱਥੇ ਜਾਮ ਲੱਗਿਆ, ਟ੍ਰੈਫਿਕ ਇੰਨਾ ਜਾਮ ਲੱਗਿਆ ਸੀਗਾ, ਮਿੰਟ ਨਹੀਂ ਲੱਗਿਆ। ਪੰਜ ਦਸ ਮਿੰਟ ਹੀ ਲੱਗੇ ਹੋਣੇ। ਜਿਹੜੇ ਸਾਈਕਲਾਂ ਵਾਲੇ ਸੀ ਨਾ, ਐ ਉਹ ਐਂ ਡੋਲਦੇ ਜਾਂਦੇ ਸੀ ਸਾਈਕਲਾਂ ਵਾਲੇ।
ਤੇ ਬਚਾ
ਬਚਾਅ ਹੋ ਗਿਆ, ਬਚਾਅ ਹੋ ਗਿਆ, ਕੋਈ ਕੁਛ ਨਹੀਂ ਨੁਕਸਾਨ ਹੋਇਆ ਕਿਸੇ ਦਾ, ਬਸ ਉਹਦਾ ਹੀ ਮੋਏ ਦਾ ਨੁਕਸਾਨ ਹੋਇਆ, ਬਸ ਉਹਦਾ ਹੀ ਮੋਏ ਦਾ ਨੁਕਸਾਨ ਹੋਇਆ ਸੀ, ਬੜਾ ਦੁੱਖ ਹੋਇਆ,
ਆਵਾਜ਼ ਬਹੁਤ ਆਈ। ਖੜਕਾ ਕਿੰਨਾ ਸੀ ਜੀ? ਖੜਕਾ ਕਿੰਨਾ ਆਇਆ ਸੀ?
ਬਹੁਤ ਜ਼ਿਆਦਾ ਹੋਇਆ।
ਪਿੰਡ ਦਾ ਗਿਆ।